ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਸਿੰਪਲ ਸੋਬਰ ਜਿਹੇ ਸੂਟਸ ਦੀ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ। ਰੂਟੀਨ ਲਈ ਵੀ ਵੀਅਰ ਕਰ ਸਕਦੇ ਹੋ ਔਰ ਕਿਸੇ ਪਾਰਟੀ, ਛੋਟੇ ਮੋਟੇ ਪਾਰਟੀ ਫੰਕਸ਼ਨ ਲਈ ਵੀ ਇਹਨਾਂ ਨੂੰ ਯੂਜ਼ ਕਰ ਸਕਦੇ ਹੋ। ਇਹ ਵਾਲੇ ਸੂਟਸ ਜਿਹੜੇ ਰਹਿਣ ਵਾਲੇ ਆ, ਕਰੇਪ ਦੀ ਸ਼ਰਟ ਹੋਗੀ, ਸਿਲਕ ਦੀ ਨਾਲ ਇਸ ਤੇ ਬਾਟਮ ਰਹਿਣ ਵਾਲੀ ਹੈਗੀ ਹੈ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ, ਔਰਗੈਂਜ਼ਾ ਦੀ ਸ਼ਰਟ, ਸਿਲਕ ਦੀ ਬਾਟਮ ਔਰ ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਇਹ ਵਾਲਾ ਜਿਹੜਾ ਸੂਟ ਰਹੇਗਾ, ਇਹ ਵੀ ਔਰਗੈਂਜ਼ਾ ਦੀ ਸ਼ਰਟ, ਔਰਗੈਂਜ਼ਾ ਦਾ ਦੁਪੱਟਾ ਹੋਏਗਾ, ਸਿਲਕ ਦੀ ਬਾਟਮ ਰਹੇਗੀ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਆ, ਫਰੋਕ ਰਹੇਗੀ ਤੇ ਵੈਲਵਟ ਦੇ ਉੱਪਰ ਹੋਏਗੀ, ਕੋਰੀਅਨ ਵੈਲਵਟ ਰਹੇਗੀ। ਫਰੋਕ ਦੇ ਪੂਰੇ ਫਲੇਅਰ ਦੇ ਉੱਪਰ ਜਿਹੜਾ ਵਰਕ ਰਹਿਣ ਵਾਲਾ ਹੈਗਾ ਹੈ ਤੇ ਨਾਲ ਪਲੇਨ ਮੈਚਿੰਗ ਜਿਹੜੀ ਕੋਰੀਅਨ ਵੈਲਵਟ ਦੀ ਨਾਲ ਬਾਟਮ ਰਹਿਣ ਵਾਲੀ ਹੈਗੀ ਹੈ। ਪ੍ਰਾਈਸ ਰਹੇਗਾ ਸਿਰਫ ਛੇ ਸੌ ਪੰਜਾਹ ਰੁਪਏ। ਇਹ ਵਾਲੇ ਜਿਹੜੇ ਰਹਿਣਗੇ ਆਪਾਂ ਨੇ ਰੈਡੀ ਕੀਤੇ ਆ, ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ ਔਰ ਸਿਲਕ ਦੀ ਬਾਟਮ ਰਹੇਗੀ, ਪ੍ਰੋਪਰ ਹੈਂਡ ਵਰਕ ਰਹੇਗਾ ਤੇ ਨਾਲ ਔਰਗੈਂਜ਼ਾ ਨਾਲ ਔਰਗੈਂਜ਼ਾ ਦਾ ਜਿਹੜਾ ਡਾਈਏਬਲ ਦੁਪੱਟਾ ਰਹਿਣ ਵਾਲਾ ਹੈਗਾ। ਇਹ ਰਹੇਗਾ ਆਲ ਓਵਰ ਜਿਹੜਾ ਪਸ਼ਮੀਨੇ ਦਾ ਸੂਟ ਰਹੇਗਾ ਤੇ ਨਾਲ ਸ਼ਿਫੋਨ ਦਾ ਦੁਪੱਟਾ ਰਹੇਗਾ। ਦੁਪੱਟੇ ਨੂੰ ਲੇਸ ਲਗਾਈ ਗਈ ਹੈਗੀ ਆ। ਪ੍ਰਾਈਜ਼ ਰਹੇਗਾ ਅੱਠ ਸੌ ਨੜਿਨਵੇਂ ਰੁਪਏ, ਸ਼ਿਪਿੰਗ ਫ੍ਰੀ ਰਹੇਗੀ। ਇਹ ਵਾਲੇ ਜਿਹੜੇ ਸੂਟਸ ਰਹਿਣਗੇ, ਮਸਲੀਨ ਕਾਟਨ ਦਾ ਆਲ ਓਵਰ ਪੰਜ ਮੀਟਰ ਦੀ ਕੱਟ ਰਹੇਗੀ, ਸੂਟ ਰਹੇਗਾ। ਫਰੰਟ ਔਰ ਬਾਜੂ ਦੇ ਉੱਪਰ ਵਰਕ ਰਹੇਗਾ, ਨਾਲ ਮਸਲੀਨ ਕਾਟਨ ਦਾ ਦੁਪੱਟਾ ਰਹਿਣ ਵਾਲਾ ਹੈਗਾ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ, ਆਪਾਂ ਨੇ ਫੇਰ ਰੈਡੀ ਕੀਤੇ ਆ ਸਟਾਕ ਨਵੇਂ ਕਲਰਸ ਦੇ ਉੱਪਰ। ਕਰੇਪ ਦਾ ਜਿਹੜਾ ਸੂਟ ਰਹੇਗਾ, bottom plus shirt patch work ਕੀਤਾ ਗਿਆ ਸ਼ਰਟ ਉੱਪਰ ਪਲੱਸ ਬਾਟਮ ਦੇ ਉੱਪਰ, ਨਾਲ ਔਰਗੈਂਜ਼ਾ ਦਾ ਡਾਈਏਬਲ ਜਿਹੜਾ ਦੁਪੱਟਾ ਰਹਿਣ ਵਾਲਾ ਹੈਗਾ। ਪ੍ਰਾਈਜ਼ ਰਹੇਗਾ ਸਿਰਫ ਸੋਲਾਂ ਸੌ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਰਹੇਗੀ। ਇਹਨਾਂ ਦੇ ਵਿੱਚ ਆਪਾਂ ਨੇ ਇਸ ਵਾਰ ਹੋਰ ਕਲਰ ਆ ਜਿਹੜੇ ਰੈਡੀ ਕੀਤੇ ਆ, ਜਿਹੜੇ ਲਾਸਟ ਟਾਈਮ ਕੀਤੇ ਸੀ ਉਹ ਹੋਰ ਕਲਰ ਰੈਡੀ ਕੀਤੇ ਸੀ, ਬਟ ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ ਆ, ਜਾਰਜਟ ਦੀ ਸ਼ਰਟ ਔਰ ਜਾਰਜਟ ਦਾ ਹੀ ਦੁਪੱਟਾ ਰਹੇਗਾ, ਨਾਲ ਜਾਰਜਟ ਦੀ ਬਾਟਮ ਰਹੇਗੀ, ਹੈਂਡ ਪੇਂਟ ਰਹਿਣ ਵਾਲਾ ਹੈਗਾ। ਪ੍ਰਾਈਜ਼ ਰਹੇਗਾ ਪੰਜ ਸੌ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਰਹੇਗੀ। ਇਹਨਾਂ ਦੇ ਵਿੱਚ ਵੀ ਕਲਰ ਆਪਸ਼ਨ ਕਾਫੀ ਜ਼ਿਆਦਾ ਹੈਗੀ ਆ ਤੇ ਜੇਕਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਵੀ ਕੋਈ ਸੂਟ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੈਗੇ ਹੋ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੈਗੇ ਹੋ। ਜੇਕਰ ਤੁਸੀਂ ਕੋਈ ਇਹਨਾਂ ਵਿੱਚੋਂ ਸੂਟ ਬਾਈ ਕਰਨਾ ਚਾਹੁੰਦੇ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ ਆ, ਨਾਲ ਸਿਲਕ ਦੀ ਜਿਹੜੀ ਇਹਦੀ ਸ਼ਰਟ ਰਹੇਗੀ ਤੇ ਨਾਲ ਸੈਤੂਨ ਦੀ ਬਾਟਮ ਔਰ ਸ਼ਿਫੋਨ ਦਾ ਦੁਪੱਟਾ ਰਹੇਗਾ, ਡਿਜੀਟਲ।